ਜੀ।
ਹੁਣ ਵਸੀਅਤ ਦੇ ਵਿੱਚ ਰੌਲਾ ਕੀ ਪੈਂਦੇ ਨੇ? ਪਹਿਲਾ ਰੌਲਾ ਦਾ ਵਸੀਅਤ 'ਚ ਇਹ ਹੈ ਕਿ ਵਸੀਅਤ ਜਿਹੜੀ ਹੈ ਉਹ ਛੋਟੀ ਲਿਖਣੀ ਚਾਹੀਦੀ ਹੈ ਤੇ ਸਪਸ਼ਟ ਤੇ ਸਾਫ਼ ਲਿਖਣੀ ਚਾਹੀਦੀ ਹੈ।
ਹੂੰ। ਹੂੰ।
ਔਰ ਜਿਹੜਾ ਸਭ ਤੋਂ ਵੱਡਾ ਇਹਦੇ 'ਚ ਕਾਨੂੰਨੀ ਮੁੱਦਾ ਹੈ ਕਿ ਵਸੀਅਤ ਦੇ ਵਿੱਚ ਤੁਸੀਂ ਕੋਈ ਸ਼ਰਤ ਜਾਂ ਕੰਡੀਸ਼ਨ ਨਹੀਂ ਰੱਖ ਸਕਦੇ।
ਹੂੰ।
ਮਸਲਨ ਮੇਰੇ ਕੋਲ ਇੱਕ ਮਕਾਨ ਹੈ, ਮੈਂ ਕਹਿੰਦਾ ਜੀ ਇਹ ਮਕਾਨ ਮੈਂ ਆਪਣੇ ਮੁੰਡੇ ਦੇ ਨਾਂ ਤੇ ਮੇਰੇ ਤੋਂ ਬਾਅਦ ਹੋ ਜਾਏਗਾ, ਪਰ ਜੇ ਇਹ ਮੇਰੀ ਪਤਨੀ ਤੇ ਆਪਣੀ ਮਾਂ ਦਾ ਧਿਆਨ ਰੱਖੇਗਾ।
ਜੀ। ਹੂੰ।
ਇਹ ਕੰਡੀਸ਼ਨ ਨਹੀਂ ਲੱਗ ਸਕਦੀ।
ਓਕੇ।
ਤੁਹਾਡੇ ਕੋਲ ਇੱਕ ਚੀਜ਼ ਹੈ, ਪੈਨ ਹੈ, ਉਹ ਪੈਨ ਜਾਂ ਤੁਸੀਂ ਕਿਸੇ ਨੂੰ ਗਿਫਟ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ।
ਹੂੰ। ਜਾਂ ਨਹੀਂ ਕਰ ਸਕਦੇ।
ਜੇ ਗਿਫਟ ਕਰਤਾ ਤਾਂ ਕੰਡੀਸ਼ਨ ਨਹੀਂ ਹੋ ਸਕਦੀ।
ਹੂੰ।
ਇਹਨੂੰ ਅਸੀਂ ਇਹ ਵੀ ਕਹਿ ਦਿੰਦੇ ਹਾਂ ਅਨਕੰਡੀਸ਼ਨਲ ਜਾਂ ਐਮਬਾਰਗੋ ਕੋਈ ਨਹੀਂ ਰੱਖ ਸਕਦੇ, there Kant B ਐਮਬਾਰਗੋਜ਼। ਮਕਾਨ, ਜ਼ਮੀਨ, ਜਾਇਦਾਦ ਜਾਂ ਮੈਂ ਤੁਹਾਡੇ ਨਾਲ ਕਰਤੀ ਜਾਂ ਨਹੀਂ ਕੀਤੀ, ਵਿੱਚ ਇਹਦੇ ਕੰਡੀਸ਼ਨ ਨਹੀਂ ਹੈ।
ਜੀ।